ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨਿਰੂਪ ਬਿਜਲਵਾਨ। ਐਗਜ਼ਿਟ ਪੋਲਸ ਜੇ ਆਏ ਨੇ, ਉਸ ਨੂੰ ਲੈ ਕੇ ਹਰ ਪਾਸੇ ਚਰਚਾਵਾਂ ਹੋ ਰਹੀਆਂ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹਨੇ Neel Garg ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਤੁਸੀਂ ਤੇ ਆਮ ਆਦਮੀ ਪਾਰਟੀ ਇਹਨਾਂ ਐਗਜ਼ਿਟ ਪੋਲਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਜਿਹੜੇ ਐਗਜ਼ਿਟ ਪੋਲ ਨੇ, ਇਹ ਬੇਸਿਕਲੀ ਐਗਜ਼ੈਕਟ ਪੋਲ ਤੇ ਹੈ ਨਹੀਂ ਹੈ, ਠੀਕ ਹੈ ਨਾ? ਇਹ ਤਾਂ ਇਉਂ ਲੱਗਦੇ ਆ ਵੀ ਜਿਵੇਂ ਮੈਨੂਪੂਲੇਟਡ ਹੋਣ ਔਰ ਕਿਸੇ ਪੋਲੀਟੀਕਲ ਪਾਰਟੀ ਦੇ ਦਫ਼ਤਰ ਵਿੱਚ ਬੈਠ ਕੇ ਤਿਆਰ ਕੀਤੇ ਗਏ ਹੋਣ, ਕਿਉਂਕਿ ਜਿਹੜਾ ਲੋਕਾਂ ਦਾ ਐਗਜ਼ਿਟ ਪੋਲ ਹੈ, ਉਹਦੇ ਨਾਲ ਇਹ ਬਿਲਕੁਲ ਨੇੜੇ ਤੇੜੇ ਵੀ ਨਹੀਂ ਢੁਕਦੇ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਇਹਨਾਂ ਮਤਲਬ ਐਗਜ਼ਿਟ ਪੋਲ ਦੇ ਵਿੱਚ ਜਿਵੇਂ ਪੰਜਾਬ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਹੈਗੀ ਹੈ, ਜਿਸ ਨੇ ਪਿਛਲੇ 2 ਸਾਲਾਂ ਦੇ ਵਿੱਚ ਰੱਜ ਕੇ ਲੋਕਾਂ ਲਈ ਕੰਮ ਕੀਤੇ ਹੈਗੇ ਆ, ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਹੈਗੀਆਂ, ਬਿਜਲੀ ਫ੍ਰੀ ਕੀਤੀ ਹੈਗੀ ਹੈ, ਸਕੂਲ ਬਣਾਏ ਹੈ, ਮੁਹੱਲਾ ਕਲੀਨਿਕ ਬਣਾਏ ਆ, ਠੀਕ ਹੈ, ਕਿਸਾਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਖੇਤਾਂ ਤੱਕ ਜਿਹੜਾ ਨਹਿਰੀ ਪਾਣੀ ਪਹੁੰਚਾਇਆ ਹੈਗਾ, ਠੀਕ ਹੈ ਨਾ, ਸੜਕ ਸੁਰੱਖਿਆ ਫੋਰਸ ਬਣਾਈ ਹੈਗੀ ਆ। ਫਿਰ ਆਪਾਂ ਗੱਲ ਕਰੀਏ ਵੀ ਪ੍ਰਾਈਵੇਟ ਥਰਮਲ ਪਲਾਂਟ ਨੂੰ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਖਰੀਦ ਕੇ ਸਰਕਾਰੀ ਹੱਥਾਂ ਦੇ ਵਿੱਚ ਲਿਆ ਔਰ ਲੋਕਾਂ ਨੇ ਬੜਾ ਪਿਆਰ ਕੀਤਾ। ਅਸੀਂ ਖੁਦ ਵੀ ਜਾਣੀ ਕਿ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਜਾ ਕੇ ਪ੍ਰਚਾਰ ਕੀਤਾ ਆ ਔਰ ਲੋਕ ਮਾਨ ਸਾਹਿਬ ਨੂੰ ਪਿਆਰ ਕਰਦੇ ਆ, ਲੇਕਿਨ ਇਹ ਸਰਵੇ ਦੇ ਵਿੱਚ 0 ਤੋਂ ਲੈ ਕੇ 2 ਸੀਟਾਂ ਦਿਖਾ ਰਹੇ ਆ, ਜਿਹੜੀ ਕਿ ਟੋਟਲੀ ਅਸੀਂ ਮੁੱਢੋਂ ਰੱਦ ਕਰਦੇ, ਕਿਉਂਕਿ ਕੱਲ੍ਹ ਤੱਕ ਰਿਜ਼ਲਟ ਸਾਹਮਣੇ ਸਾਰਿਆਂ ਦੇ ਸਾਹਮਣੇ ਹੋਣੀ ਹੈ ਕਿ।
ਨਹੀਂ, ਜਿਸ 'ਚ ਇਹ ਵੀ ਦੇਖਣ ਵਾਲੀ ਗੱਲ ਸੀਗੀ ਕਿ ਕਈ ਪੋਲਸ ਦੇ ਵਿਚਕਾਰ ਜੇ ਹੈ ਆਮ ਆਦਮੀ ਪਾਰਟੀ ਨੂੰ ਬੜੀ ਪੰਜਾਬ ਦੇ ਵਿਚਕਾਰ ਘੱਟ ਵੋਟਾਂ ਦਿੱਤੀਆਂ, ਕਾਂਗਰਸ ਨੂੰ ਅਧਿਕਤਰ ਵੋਟਾਂ ਮਿਲੀਆਂ ਨੇ ਤੇ ਭਾਜਪਾ ਦਾ ਵੀ ਕਿਤੇ ਨਾ ਕਿਤੇ ਜੇ ਖਾਤਾ ਇੱਥੇ ਪੂਰੀ ਤਰੀਕੇ ਨਾਲ ਖੁੱਲ ਰਿਹਾ। ਜਦ ਇਹ ਗੱਲਾਂ ਆਉਂਦੀਆਂ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਭਰੋਸੇਮੰਦ ਹੁੰਦੇ ਨੇ? ਕਿਉਂਕਿ ਸਰਵੇ ਜਦ ਕਰਾਏ ਜਾਂਦੇ ਨੇ, ਇਹਨਾਂ ਸਰਵਿਆਂ ਦੇ ਵਿਚਕਾਰ ਜੇ ਹੈ ਸੱਚਾਈ ਕਿੰਨੀ ਕੁ ਹੈਗੀ ਹੈ? ਕਿਉਂਕਿ ਹਮੇਸ਼ਾ ਹੀ ਐਗਜ਼ਿਟ ਪੋਲ ਦੇ ਬਾਹੀਂ ਜੇ ਹੈ ਅਸੀਂ ਚੋਣਾਂ ਨੂੰ ਲੈ ਕੇ ਚੱਲਦੇ ਨੇ, ਅਗਰ ਪੁਰਾਣੇ ਹੋਣ, ਪਿਛਲੇ ਹੋਣ, ਤਾਂ ਸੀਟਾਂ ਦੇ ਵਿਚਕਾਰ 2019 ਤੋਂ ਲੈ ਕੇ ਹੁਣ ਤੱਕ ਤੇ ਹੈ ਬੀਜੇਪੀ ਦੀ ਬੜਤ ਹੋਈ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਜਿਹੜੇ ਇਹ ਐਗਜ਼ਿਟ ਪੋਲ ਹੁੰਦੇ ਆ, ਇਹਨਾਂ ਦਾ ਸੈਂਪਲ ਸਾਈਜ਼ ਬਹੁਤ ਛੋਟਾ ਹੁੰਦਾ ਆ। ਫਿਰ ਇਸ ਵਾਰ ਤੇ ਦੋ ਘਟਨਾਵਾਂ ਵਾਪਰੀਆਂ, ਮਤਲਬ ਇਲੈਕਸ਼ਨ ਹੁੰਦਾ ਉਦੋਂ ਵੋਟ ਪਰਸੈਂਟੇਜ ਕੁਝ ਹੋਰ ਹੈਗੀ ਹੈ। ਹੁਣ ਇਹ ਵੀ ਨਹੀਂ ਪਤਾ ਵੀ ਜਿਹੜੀ ਐਗਜ਼ਿਟ ਪੋਲ ਨੇ ਜਿਸ ਦਿਨ ਇਲੈਕਸ਼ਨ ਹੋਇਆ ਉਸੇ ਦਿਨ ਦੇ ਆ ਜਾਂ ਜਦੋਂ 6% ਵਧਾ ਕੇ ਇਲੈਕਸ਼ਨ ਕਮਿਸ਼ਨ ਨੇ ਰਿਜ਼ਲਟ ਦਿੱਤਾ ਉਦੋਂ ਦੇ ਹੈਗੇ ਆ। ਹੁਣ ਤੁਸੀਂ 2022 ਦਾ ਇਲੈਕਸ਼ਨ ਲੈ ਲਓ, ਪੰਜਾਬ ਦੇ ਵਿੱਚ ਸਾਨੂੰ 50, 52, 55 ਸੀਟਾਂ ਦੇ ਆਸ-ਪਾਸ ਦੇ ਰਹੇ ਸੀ, ਸਾਨੂੰ ਆਈਆਂ ਕਿੰਨੀਆਂ? 92 ਆਈਆਂ। ਸੋ ਇਸ ਤਰ੍ਹਾਂ ਇਸ ਵਾਰ ਵੀ ਮੈਨੂੰ ਇਉਂ ਲੱਗਦਾ ਹੈ, ਜਿਹੜੀ ਮੇਰੀ ਗਟ ਫੀਲਿੰਗ ਹੈਗੀ ਆ, ਜਿਹੜੀ ਲੋਕ ਵੀ ਇਹ ਜਿਹੜੇ ਦੱਸਦੇ ਹੈਗੇ ਆ ਕਿ ਇੰਡੀਆ ਗਠਬੰਧਨ ਦੀ ਸਰਕਾਰ ਬਣਨੀ ਤੈਅ ਹੈਗੀ ਆ।
ਲੇਕਿਨ ਇੱਕ ਸਵਾਲ ਹੈ ਕਿ ਇਸ ਵਾਰ VOTING percentage ਬਹੁਤ ਘੱਟ ਰਹੀ ਹੈ ਪਿਛਲੇ ਦੇ ਮੁਕਾਬਲੇ। ਜੇ VOTING percent ਘੱਟ ਹੋਈ ਹੈ, ਕਿਹੜੀ ਪਾਰਟੀ ਨੂੰ ਜ਼ਿਆਦਾ ਨੁਕਸਾਨ ਹੋਊਗਾ?
ਦੇਖੋ, ਜਦੋਂ ਵੋਟ ਪਰਸੈਂਟੇਜ ਘੱਟ ਹੋਣ ਦੇ ਕਈ ਕਾਰਨ ਹੈਗੇ ਆ। ਇੱਕ ਤੇ ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਇਸ ਵਾਰੀ ਗਰਮੀ ਬਹੁਤ ਜ਼ਿਆਦਾ ਸੀ ਔਰ ਜਿਹੜਾ ਹੈਗਾ ਚੋਣ ਪ੍ਰਚਾਰ ਦਾ ਟਾਈਮ ਜਿਹੜਾ ਉਹ ਜ਼ਿਆਦਾ ਵਕਫਾ ਲੰਬਾ ਹੈਗਾ ਸੀ। ਦੂਜਾ, ਅਸੀਂ ਬਹੁਤ ਸਾਰੀਆਂ ਵੋਟਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਅੱਜ ਬਾਹਰ ਬੈਠੇ ਆ। ਮੰਨ ਲਓ ਜੇ ਮੈਂ ਆਪਣੇ ਰਿਸ਼ਤੇਦਾਰਾਂ 'ਚ ਗੱਲ ਕਰਾਂ, ਘਰ ਦੇ ਵਿੱਚ 7 ਵੋਟਾਂ ਨੇ, ਉਹਨਾਂ 'ਚ 2 ਭੁਗਤੀਆਂ ਨੇ, ਠੀਕ ਹੈ ਨਾ? 5 ਉਹ ਵੋਟਾਂ ਨੇ ਜਿਹੜੀਆਂ ਵੋਟਾਂ ਹੈਗੀਆਂ ਨੇ, ਬਟ ਕੋਈ ਅਮਰੀਕਾ ਬੈਠਾ, ਕੋਈ ਕਿਤੇ ਹੋਰ ਬੈਠਾ ਹੈਗਾ। ਸੋ ਇਹ ਕਾਰਨ ਵੀ ਹੋ ਸਕਦਾ ਘੱਟ ਵੋਟਾਂ ਪੈਣ ਦਾ। ਅਤੇ ਅਦਰਵਾਈਜ਼ ਜਦੋਂ ਮਲਟੀ ਕਾਰਨਰ ਕੰਟੈਸਟ ਹੁੰਦਾ, ਸਾਰੀਆਂ ਪਾਰਟੀ ਨੇ ਜ਼ੋਰ ਲਾਇਆ ਹੁੰਦਾ, ਅਤੇ ਉਦੋਂ ਵੋਟ ਪਰਸੈਂਟੇਜ ਹਮੇਸ਼ਾ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ? ਪਰ ਕਿਉਂਕਿ ਇਸ ਵਾਰੀ ਗਰਮੀ ਵੀ ਜ਼ਿਆਦਾ ਹੈਗੀ ਹੈ, ਡਿਊਰੇਸ਼ਨ ਵੀ ਜ਼ਿਆਦਾ ਹੈਗਾ ਸੀ। ਇੱਕ ਪੱਖ ਮੈਂ ਇਹ ਵੀ ਦੱਸਿਆ ਕਿ ਲੋਕ ਬਾਹਰ ਵੀ ਬਥੇਰੇ ਗਏ ਹੋਏ ਆ। ਸੋ ਮੈਨੂੰ ਨਹੀਂ ਲੱਗਦਾ ਕਿ ਵੋਟ ਪਰਸੈਂਟੇਜ ਦਾ ਕੋਈ ਬਹੁਤਾ ਇਸ ਚੀਜ਼ ਦੇ ਨਾਲ ਫਰਕ ਪਏਗਾ।
ਜਦ ਪ੍ਰਧਾਨ ਮੰਤਰੀ ਮੋਦੀ ਆਏ, ਅਮਿਤ ਸ਼ਾਹ ਜੀ ਆਏ, ਉਹਨਾਂ ਨੇ ਇੱਕ ਬਿਆਨ ਦਿੱਤਾ। ਉਹ ਬਿਆਨ ਜੇ ਕਿਹਾ ਜਾਏ ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਪੰਜਾਬ ਸਰਕਾਰ ਵੀ ਗਿਰ ਸਕਦੀ ਹੈ। ਇਹ ਜੇ ਸਟੇਟਮੈਂਟ ਸੀਗੀ ਇਲੈਕਸ਼ਨ ਤੋਂ ਪਹਿਲਾਂ ਤੇ ਇਲੈਕਸ਼ਨ ਤੋਂ ਬਾਅਦ ਕਿੰਨੀ ਕੁ ਪ੍ਰਭਾਵਿਤ ਕਰ ਸਕਦੀ ਹੈ?
ਨਹੀਂ, ਇਹ ਤਾਂ ਦੇਖੋ ਉਹਨਾਂ ਨੇ ਇੱਕ ਧਮਕੀ ਦਿੱਤੀ ਹੈ ਨਾ ਜੀ ਪੰਜਾਬ ਦੇ ਲੋਕਾਂ ਨੂੰ। 92 ਲੋਕਾਂ ਮਤਲਬ MLA ਦੇ ਨਾਲ ਚੁਣੀ ਹੋਈ ਸਰਕਾਰ ਡਿੱਗ ਸਕਦੀ ਤਾਂ ਕੀ ਮਤਲਬ ਹੈਗਾ? ਜਾਂ ਤਾਂ ਉਹ ਕੋਈ ਨਾ ਕੋਈ ਤੇ ਖੇਡ ਖੇਡਣੀ ਚਾਹੁੰਦੇ ਹੈਗੇ ਆ, ਜਾਂ ਉਹ ਸ਼ਰੇਆਮ ਧਮਕੀ ਦੇ ਰਹੇ ਹੈਗੇ ਆ। ਤਾਂ ਇਹ ਕਰੈਕਟਰ BJP ਦਾ ਪਿਛਲੇ 10 ਸਾਲਾਂ 'ਚ ਅਸੀਂ ਦੇਖਿਆ ਹੀ ਹੈਗਾ। ਹੁਣ ਤੁਸੀਂ ਦੇਖੋ, ਮਹਾਰਾਸ਼ਟਰ ਦੇਖ ਲਓ, ਕਰਨਾਟਕਾ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਗੋਆ ਦੇਖ ਲਓ, ਅਰੁਣਾਚਲ ਪ੍ਰਦੇਸ਼ ਦੇਖ ਲਓ, ਕਿੰਨੀਆਂ ਥਾਵਾਂ 'ਤੇ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਸਰਕਾਰਾਂ ਡੇਗ ਕੇ ਆਪਣੀਆਂ ਸਰਕਾਰਾਂ ਉੱਥੇ ਬਣਾਈਆਂ। ਠੀਕ ਹੈ ਕਿ ਨਹੀਂ? ਹੋ ਸਕਦਾ ਇੱਦਾਂ ਦੀ ਗੇਮ ਇੱਥੇ ਖੇਡਣੀ ਚਾਹੁੰਦੇ ਹੋਣ।
ਅੱਛਾ, ਇੱਥੇ ਵਿਚਕਾਰ ਸ਼ੀਤਲ ਅੰਗੁਰਾਲ ਦਾ ਜੇ ਹੈ ਯੂ ਟਰਨ, ਉਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਉਸ ਨੂੰ ਲੈ ਕੇ ਵੀ ਚਰਚਾਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ ਕਿ ਉਹ ਕਿਸ ਪਾਰਟੀ ਦੇ ਵਿਚਕਾਰ ਨੇ। ਕਈ ਕਹਿੰਦੇ ਕਿ ਉਹਨਾਂ ਦਾ ਅਸਤੀਫਾ ਜੇ ਹੈ ਅਸੈਪਟ ਕਰ ਲਿਆ ਗਿਆ, ਉਹ ਕਹਿੰਦੇ ਨੇ ਕਿ ਮੈਂ ਗਿਆ ਸੀ, ਮੈਨੂੰ ਸਪੀਕਰ ਸਾਹਿਬ ਮਿਲੇ ਨਹੀਂ, ਮੈਂ ਰਿਸੀਵਿੰਗ ਲੈ ਕੇ ਵਾਪਸ ਆ ਗਿਆ ਹੈਗਾ।
ਦੇਖੋ, ਇਹਦੇ ਉੱਤੇ ਤਾਂ ਬਿਹਤਰ ਹੈ ਕਿ ਤੁਸੀਂ ਸਪੀਕਰ ਸਾਹਿਬ ਤੋਂ ਹੀ ਕਮੈਂਟ ਲਓ, ਉਹ ਇੱਕ ਰਾਈਟ ਪਰਸਨ ਹੈ ਇਹਦੇ ਉੱਤੇ ਕਮੈਂਟ ਕਰਨ ਨੂੰ। ਸੋ ਇਸ ਤੋਂ ਬਾਅਦ ਤਾਂ ਮੈਂ ਨਹੀਂ ਕੁਝ ਕਹਿ ਸਕਦਾ, ਠੀਕ ਨੇ। ਇਹ ਉਹਨਾਂ ਦੇ ਅਧਿਕਾਰ ਖੇਤਰ 'ਚ ਹੀ ਆਉਂਦਾ ਕਿ ਅਸਤੀਫਾ ਉਹਨਾਂ ਨੇ ਐਕਸੈਪਟ ਕਰਨਾ ਜਾਂ ਨਹੀਂ ਕਰਨਾ। ਬਟ ਜਿਹੜਾ ਦਲ ਬਦਲੂ ਦਾ ਜਿਹੜਾ ਕਾਨੂੰਨ ਹੈਗਾ, ਡੈਫੀਨੇਟਲੀ ਉਹ ਤਾਂ ਲਾਗੂ ਹੁੰਦਾ ਹੀ ਹੈ। ਜਦੋਂ ਤੁਸੀਂ ਇੱਕ ਪਾਰਟੀ ਜਿੱਥੋਂ ਤੁਸੀਂ ਚੁਣੇ ਹੋਏ ਹੋ ਉਹਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਚਲੇ ਜਾਂਦੇ ਹੈਗੇ ਹੋ, ਠੀਕ ਹੈ ਨਾ, ਤੇ ਦਲ ਬਦਲੂ ਕਾਨੂੰਨ ਤੇ ਲਾਗੂ ਹੁੰਦਾ ਹੀ ਹੈ, ਭਾਵੇਂ ਤੁਸੀਂ ਅਸਤੀਫਾ ਵਾਪਸ ਲੈ ਵੀ ਲਿਆ ਹੈਗਾ ਤੇ ਲੇਕਿਨ ਆਖਰੀ ਜਿਹੜੀ ਕਾਲ ਹੈਗੀ ਇਸ ਦੇ ਉੱਤੇ ਉਹ ਸਪੀਕਰ ਸਾਹਿਬ ਨੇ ਲੈਣੀ ਹੈ।
ਕਿਸੇ ਹੋਰ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਜਾਂ aam admi party ਛੱਡ ਕੇ ਗਏ ਨੇ?
ਨਹੀਂ, ਇਸ ਦੇ ਉੱਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਠੀਕ ਹੈ ਕਿ ਨਹੀਂ? ਜੇ ਤੁਸੀਂ ਅਸਤੀਫੇ ਦੀ ਗੱਲ ਪੁੱਛੀ, ਉਹ ਮੈਂ ਤੁਹਾਨੂੰ ਦੱਸਿਆ ਕਿ ਕੁਲਤਾਰ ਸਿੰਘ ਸੰਧਵਾਂ ਇਸ ਉੱਤੇ ਦੱਸ ਸਕਦੇ।
ਕਿਤੇ ਨਾ ਕਿਤੇ ਜੀ, ਇਹ ਕਹਿੰਦੇ ਨੇ ਸਪੀਕਰ ਸਾਹਿਬ ਨਾਲ ਗੱਲਬਾਤ ਕਰ ਲਓ, ਉਹ ਸਪਸ਼ਟ ਟਿੱਪਣੀ ਦੇ ਪਾਣਗੇ। ਲੇਕਿਨ ਸਭ ਤੋਂ ਵੱਡੀ ਗੱਲ ਕਹਿੰਦੇ ਨੇ ਨੀਲ ਜੀ ਕਿ ਦਲ ਬਦਲੂ ਕਾਨੂੰਨ ਦੇ ਤਹਿਤ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕੱਲ ਰਿਜ਼ਲਟ ਆਉਣ ਵਾਲਾ ਹੈ ਤੇ ਐਗਜ਼ਿਟ ਪੋਲ ਕਿੰਨੇ ਕੁ ਸਟੀਕ ਪਹੁੰਚੇ ਨੇ, ਇਹ ਦੇਖਣ ਵਾਲੀ ਗੱਲ ਹੋਈ। ਕੈਮਰਾਮੈਨ ਦੀਪਕ ਦੇ ਨਾਲ ਨੀਰੂ ਪਿਛਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।